ਭਾਈ Amritpalsingh, ਜਿਹੜੇ ਕਿ ਖਡੂਰ ਸਾਹਿਬ ਤੋਂ ਬਹੁਮਤ ਦੇ ਨਾਲ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਥੋੜ੍ਹੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਕੋਈ ਗੱਲ ਨਹੀਂ ਸੁਣੀ। ਦੁੱਖ ਦੀ ਗੱਲ ਹੈ ਕਿ ਸਾਡੇ ਜਥੇਦਾਰ ਸਾਹਿਬਾਨ ਵੀ ਇਸ ਮਸਲੇ 'ਤੇ ਚੁੱਪ ਹੈ। ਕਾਂਗਰਸ ਦੇ ਪਾਰਲੀਮੈਂਟ ਦੇ ਮੈਂਬਰ ਬਣੇ ਨੇ, ਜਲੰਧਰ ਤੋਂ ਚੁਣੇ ਗਏ ਨੇ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਭਾਈ Amritpalsingh ਦੀ ਰਿਹਾਈ ਦੀ ਮੰਗ ਕੀਤੀ ਹੈ। ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਜਿੰਨਾ ਰੱਖੋਗੇ, ਉਹ ਉਨਾ ਹੀ ਹੀਰੋ ਬਣੂਗਾ। ਸਰਕਾਰ ਹੈ ਜਿਹੜੀ ਕਿ ਕੇਂਦਰ ਸਰਕਾਰ ਦਾ ਮੋਹਰਾ ਬਣੀ ਹੋਈ ਹੈ, ਉਸ ਨੂੰ ਅਤੇ ਕੇਂਦਰ ਸਰਕਾਰ ਨੂੰ ਇੱਕਦਮ ਡਿਸੀਜਨ ਲੈ ਕੇ ਉਹ ਲੋਕਾਂ ਦੀ ਜਿਹੜੀ ਖਡੂਰ ਸਾਹਿਬ ਦੇ ਲੋਕਾਂ ਦਾ ਜਿਹੜਾ ਫਤਵਾ ਦਿੱਤਾ ਹੋਇਆ, ਉਸ ਨੂੰ ਸਵੀਕਾਰ ਕਰਨਾ ਚਾਹੀਦਾ। ਸਰਬਜੀਤ ਸਿੰਘ ਨੂੰ ਵੀ ਮੈਂ ਬੇਨਤੀ ਕਰੂੰਗਾ, ਹੋਰ ਜਿਹੜੇ ਪੰਥ ਦਰਦੀ ਹੈਗੇ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਅੱਜ ਦੇਸ਼ ਦੀ ਨਿਆਂਪਾਲਿਕਾ ਜਿਹੜੀ ਹੈਗੀ ਹੈ, ਤੂੰ ਕੋਰਟ ਦੇ ਵਿੱਚ ਜਿਵੇਂ ਖਾਲੜਾ ਸਾਹਿਬ ਕਰ ਰਹੇ ਹੈਗੇ, ਉਹ ਇੱਕ ਜ਼ੋਰਦਾਰ ਹੰਭਲਾ ਮਾਰਨ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ, ਵੀ ਇੱਕ ਜਿੱਤੇ ਹੋਏ ਬੰਦੇ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ। ਲੋਕਾਂ ਦੀ ਆਵਾਜ਼ ਨੂੰ ਨਹੀਂ ਆਪਾਂ ਸੁਣਾਂਗੇ ਤਾਂ ਆਪਾਂ ਕਾਹਦੇ ਮੁੱਖ ਮੰਤਰੀ ਹੋਏ? ਸੋ ਇਸ ਵਕਤ Bhagwantmann ਜੀ, ਤੁਹਾਨੂੰ ਲੋਕਾਂ ਦੀ ਰਾਏ ਸੁਣਨੀ ਚਾਹੀਦੀ ਹੈ, ਲੋਕ ਚਾਹੁੰਦੇ ਕੀ ਹੈ। ਬੰਦੀ ਸਿੰਘਾਂ ਦਾ ਬਹੁਤ ਵੱਡਾ ਮਸਲਾ ਵਾ। ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਬਾਰੇ ਕੁਛ ਵੀ ਕੰਵਰਪਾਲ ਜੀ ਨੇ ਬਿਲਕੁਲ ਸਪਸ਼ਟ ਕਹਿ ਦਿੱਤਾ ਸੀ, ਆਪਣੀ ਸਰਕਾਰ ਨੂੰ ਕਿਹਾ, ਉਹਦੀ ਗੱਲ ਨਹੀਂ ਸੁਣੀ। ਤੁਸੀਂ ਕਿਵੇਂ ਲੋਕਾਂ ਦੇ ਵਿੱਚ ਮੂੰਹ ਲੈ ਕੇ ਜਾਓਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਾਭਾ ਪੰਥਕ ਮੋਰਚਾ ਅਤੇ ਸਿੱਖ ਚਿੰਤਨ ਕੌਂਸਲ ਮਾਸਟਰ ਦਰਸ਼ਨ ਸਿੰਘ ਜੀ ਰਕਬਾ, ਜਿਹੜੇ ਕਿ ਹਮੇਸ਼ਾ ਸਮੁੱਚੀ ਸਿੱਖ ਕੌਮ ਦੀਆਂ ਹੱਕੀ ਮੰਗਾਂ ਅਤੇ ਕੌਮ ਦੇ ਮਸਲਿਆਂ ਦੇ ਲਈ ਸਾਡੇ ਨਾਲ ਵਿਚਾਰ ਚਰਚਾ ਕਰਦੇ ਰਹਿੰਦੇ ਨੇ, ਅੱਜ ਅਸੀਂ ਫੇਰ ਉਹਨਾਂ ਦੇ ਨਾਲ ਆ। ਤਾਂ ਅੱਜ ਨਵੇਂ ਮੁੱਦੇ ਤੇ ਫੇਰ ਗੱਲ ਹੋਊਗੀ ਕਿ ਭਾਈ Amritpalsingh ਵੱਡੀ ਬਹੁਮਤ ਨਾਲ ਜਿੱਤ ਜਾਂਦੇ ਨੇ, ਪਰ ਫੇਰ ਵੀ ਉਹ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਕੀਤੇ ਜਾਂਦੇ। ਇਹ ਸਾਰੇ ਮਸਲਿਆਂ ਨੂੰ ਲੈ ਕੇ ਮਾਸਟਰ ਦਰਸ਼ਨ ਸਿੰਘ ਰਕਬਾ ਜੀ ਦੇ ਕੀ ਵਿਚਾਰ ਨੇ, ਉਹ ਆਓ ਉਹਨਾਂ ਤੋਂ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪੰਥਕ ਮੋਰਚੇ ਸਰਾਭੇ ਦੇ ਕਨਵੀਨਰ ਸਾਹਿਬ ਸਰਾਭਾ ਸਾਹਿਬ ਨੇ ਦੱਸਿਆ ਕਿ ਭਾਈ ਅੰਮ੍ਰਿਤ ਸਿੰਘ ਬਾਰੇ, ਉਹਨਾਂ ਦੀ ਰਿਹਾਈ ਬਾਰੇ ਵੀ ਕੌਮ ਅਜੇ ਤੱਕ ਅਵੇਸਲੀ ਹੈ। ਭਾਵੇਂ ਫਰੀਦਕੋਟ ਤੋਂ ਜਿੱਤੇ ਹੋਏ ਸਰਬਜੀਤ ਸਿੰਘ ਖਾਲਸਾ ਜੀ ਨੇ ਬੜੇ ਜ਼ੋਰ ਨਾਲ ਇਹ ਗੱਲ ਕਹੀ ਹੈ, ਸਪੀਕਰ ਸਾਹਿਬ ਨੂੰ ਵੀ ਕਹੀ ਹੈ, ਅਤੇ ਨਾਲ ਮੀਡੀਆ ਨੂੰ ਵੀ ਕਹੀ ਹੈ ਕਿ ਭਾਈ Amritpalsingh, ਜਿਹੜੇ ਕਿ ਖਡੂਰ ਸਾਹਿਬ ਤੋਂ ਬਹੁਤ ਮਤ ਦੇ ਨਾਲ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਥੋੜ੍ਹੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਕੋਈ ਗੱਲ ਨਹੀਂ ਸੁਣੀ। ਦੁੱਖ ਦੀ ਗੱਲ ਹੈ ਕਿ ਸਾਡੇ ਜਥੇਦਾਰ ਸਾਹਿਬਾਨ ਵੀ ਇਸ ਮਸਲੇ 'ਤੇ ਚੁੱਪ ਹੈ, ਰਵਾਇਤੀ ਅਕਾਲੀ ਦਲ ਵੀ ਚੁੱਪ ਹੈ, ਆਪ ਪਾਰਟੀ ਤਾਂ ਬਿਲਕੁਲ ਹੀ ਚੁੱਪ ਹੈ। ਆਹ ਬੜੀ ਖੁਸ਼ੀ ਦੀ ਗੱਲ ਹੈ ਕਿ ਕੱਲ੍ਹ ਲੋਕ ਸਭਾ ਦੇ ਵਿੱਚ ਸਾਡੇ ਸਾਬਕਾ ਚਰਨਜੀਤ ਸਿੰਘ ਚੰਨੀ ਜੀ, ਜੋ ਕਾਂਗਰਸ ਦੇ ਪਾਰਲੀਮੈਂਟ ਦੇ ਮੈਂਬਰ ਬਣੇ ਨੇ, ਜਲੰਧਰ ਤੋਂ ਚੁਣੇ ਗਏ ਨੇ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਭਾਈ Amritpalsingh ਦੀ ਰਿਹਾਈ ਦੀ ਮੰਗ ਕੀਤੀ ਹੈ, ਜਿਹੜੀ ਕਿ ਹੈ ਵੀ ਜਾਇਜ਼ ਆ। ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਹਵਾਲਾ ਦਿੰਦੇ ਹੋਏ ਸਰਕਾਰ ਨੂੰ ਕਿਹਾ ਵੀ ਇੰਨੇ ਬਹੁਮਤ ਨਾਲ ਜਿੱਤੇ ਹੋਏ ਬੰਦੇ ਨੂੰ ਵੀ ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਜੇ ਐਨ ਐਸ ਏ ਉਹਨਾਂ 'ਤੇ ਲੱਗੀ ਆ, ਹੁਣ ਤੱਕ ਉਹਨਾਂ 'ਤੇ ਕੋਈ ਐਲੀਗੇਸ਼ਨ ਕਿਉਂ ਨਹੀਂ ਉਹ ਮਤਲਬ ਉਹਨਾਂ 'ਤੇ ਕੋਈ ਸਾਬਤ ਹੋਇਆ? ਵੀ ਇਸ ਕਰਕੇ ਅੱਜ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ, ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ, ਉਹਨਾਂ ਨੂੰ ਸਰਕਾਰ ਨੂੰ, Punjab ਦੀ ਜਿਹੜੀ ਸਰਕਾਰ ਹੈ, ਜਿਹੜੀ ਕਿ ਕੇਂਦਰ ਸਰਕਾਰ ਦਾ ਮੋਹਰਾ ਬਣੀ ਹੋਈ ਹੈ, ਉਸ ਨੂੰ ਅਤੇ ਕੇਂਦਰ ਸਰਕਾਰ ਨੂੰ ਇੱਕਦਮ ਡਿਸੀਜਨ ਲੈ ਕੇ ਉਹ ਲੋਕਾਂ ਦੀ ਜਿਹੜੀ ਖਡੂਰ ਸਾਹਿਬ ਦੇ ਲੋਕਾਂ ਦਾ ਜਿਹੜਾ ਫਤਵਾ ਦਿੱਤਾ ਹੋਇਆ ਉਸ ਨੂੰ ਸਵੀਕਾਰ ਕਰਨਾ ਚਾਹੀਦਾ ਅਤੇ ਭਾਈ ਅਮਰਤ ਸਿੰਘ ਨੂੰ ਜੇਲ੍ਹ ਤੋਂ ਤੁਰੰਤ ਰਿਹਾ ਕਰਨਾ ਚਾਹੀਦਾ।
Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਕੱਲ੍ਹ ਕਾਨਫਰੰਸ ਕਰਕੇ ਆਪਣਾ ਵਿਚਾਰ ਦਿੱਤਾ ਸੀਗਾ। ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਭਾਈ Amritpalsingh ਬਾਰੇ, ਤਾਂ ਉਹਨਾਂ ਨੇ ਆਖਿਆ ਸੀ ਕਿ ਅਸੀਂ ਇੱਕ MP ਨੂੰ ਲੈ ਕੇ ਨਹੀਂ ਚੱਲਦੇ, ਅਸੀਂ ਪੂਰੇ Punjab ਦਾ ਦੇਖਣਾ ਵਾ, ਮਾਹੌਲ ਦੇਖਣਾ, ਕਿਹਨਾਂ ਦੀ ਰਿਹਾਈ ਦੇ ਉੱਤੇ Punjab ਦਾ ਮਾਹੌਲ ਵਿਗੜ ਸਕਦਾ, ਤਾਂ ਕਿਹਨਾਂ ਦੀ ਐਨ ਐਸ ਏ ਵਧਾਈ ਆ, ਸਾਨੂੰ ਸਾਰਾ ਸੋਚਣਾ ਪੈਂਦਾ। ਤਾਂ ਮਾਸਟਰ ਜੀ, ਤੁਸੀਂ ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਜਿਹੜਾ ਭਗਵੰਤ ਮਾਨ ਨੇ ਗੱਲ ਕਹੀ ਹੈ ਨਾ, ਕੋਈ ਉਹ ਲੋਕਾਂ ਦੇ ਢਿੱਡ ਦੇ ਵਿੱਚ ਉਤਰੀ ਨਹੀਂ ਹੈ। ਉਹ ਇਨਸਾਨ ਜਿਹੜਾ ਕਿ ਨਸ਼ਿਆਂ ਨੂੰ Punjab ਦੇ ਵਿੱਚੋਂ ਖਤਮ ਕਰਨ ਦੇ ਲਈ, ਨੌਜਵਾਨੀ ਨੂੰ ਬਚਾਉਣ ਲਈ ਬਿਨਾਂ ਸਰਕਾਰੀ ਮਦਦ ਤੋਂ ਇੱਕ ਵਹੀਰ ਲੈ ਕੇ, ਇੱਕ ਨੌਜਵਾਨਾਂ ਨੂੰ ਲੈ ਕੇ ਜਿਹੜੇ ਨਸ਼ਾ ਛੱਡ ਰਹੇ ਨੇ ਜਾਂ ਜਿਹੜੇ Punjab ਦੇ ਦਰਦੀ ਨੇ, ਉਹਨਾਂ ਲੋਕਾਂ ਦੇ ਨਾਲ Punjab ਦੇ ਵਿੱਚ ਵਿਚਰਿਆ ਸੀ, ਉਸ ਬੰਦੇ ਨੂੰ ਬਿਨਾਂ ਕਿਸੇ ਕਾਰਨ ਤੋਂ, ਹਾਲਾਂਕਿ ਸਰਕਾਰ ਨੂੰ ਸਲਾਹੁਣਾ ਚਾਹੀਦਾ ਸੀ ਇਸ ਗੱਲ ਨੂੰ, ਪਤਾ ਨਹੀਂ ਸਰਕਾਰਾਂ ਸਮਝ ਤੋਂ ਬਾਹਰ ਹੈ। ਆਮ ਹੁਣ ਭਗਵੰਤ ਮਾਨ ਜੀ ਨੂੰ ਵੀ ਪਤਾ ਲੱਗ ਗਿਆ ਕਿ ਮੇਰੀਆਂ ਜਿਹੜੀਆਂ ਤਿੰਨ ਸੀਟਾਂ ਆਈਆਂ ਵਾ, ਉਹ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਜਾਂ ਉਹਨਾਂ ਨੌਜਵਾਨਾਂ ਨੂੰ ਬਾਜੇਕੇ ਵਗੈਰਾ ਸਾਰੇ ਜਿੰਨੇ ਵੀ ਕੁਲਵੰਤ ਸਿੰਘ ਰਾਊਕੇ ਵਗੈਰਾ ਹੈਗੇ ਆ, ਲਰਨਡ ਬੰਦੇ ਹੈਗੇ ਆ, ਉਹਨਾਂ ਨੂੰ ਡਿਬਰੂਗੜ੍ਹ ਸੈਂਟਰ ਦੀ ਸ਼ਹਿ 'ਤੇ ਸੈਂਟਰ ਹੱਸਦਾ ਵਾ। ਮਾਨ ਦੀਆਂ ਜਿਹੜੀਆਂ ਆਪ ਹੁਦਰੀਆਂ ਜਿਹੜੀਆਂ ਹੈਗੀਆਂ ਨਾ, ਉਹ ਮਤਲਬ ਸੈਂਟਰ ਨੇ ਜੋ ਚਾਹੁੰਦਾ ਸੀ ਆਪ ਕਰਨ ਦੀ ਬਜਾਏ ਉਹਨੇ ਮਾਨ ਤੋਂ ਕਰਵਾ ਲਿਆ। ਅਤੇ ਮਾਨ ਪਤਾ ਨਹੀਂ ਕਿਉਂ ਨਹੀਂ ਸਮਝ ਰਹੇ ਵੀ ਮੈਨੂੰ ਇਹਦਾ ਨਾਲ ਇੱਕ ਵੱਡੀ Punjab ਦੇ ਜੇ ਲੋਕਾਂ ਦੀ ਆਵਾਜ਼ ਨੂੰ ਨਹੀਂ ਆਪਾਂ ਸੁਣਾਂਗੇ ਤਾਂ ਆਪਾਂ ਕਾਹਦੇ ਮੁੱਖ ਮੰਤਰੀ ਹੋਏ। ਸੋ ਇਸ ਵਕਤ ਭਗਵੰਤ ਮਾਨ ਜੀ, ਤੁਹਾਨੂੰ ਲੋਕਾਂ ਦੀ ਰਾਏ ਸੁਣਨੀ ਚਾਹੀਦੀ, ਲੋਕ ਚਾਹੁੰਦੇ ਕੀ ਹੈ। ਤੁਸੀਂ ਆਹ ਦੇਖੋ, ਆਪਾਂ ਜਿਮਨੀ ਚੋਣ ਇੱਕ ਜਿੱਤ ਲੈਣੀ ਕੋਈ ਵੱਡੀ ਗੱਲ ਨਹੀਂ। ਕੱਲ੍ਹ ਨੂੰ ਜਿਮਨੀ ਚੋਣਾਂ ਆਉਂਦੀਆਂ, ਕੱਲ੍ਹ ਨੂੰ ਸਤਾਈ ਦੀ ਇਲੈਕਸ਼ਨ ਆਉਣੀ ਆ। ਭਾਈ Amritpalsingh ਦਾ ਮਸਲਾ ਬਹੁਤ ਵੱਡਾ ਮਸਲਾ ਵਾ, ਬੰਦੀ ਸਿੰਘਾਂ ਦਾ ਬਹੁਤ ਵੱਡਾ ਮਸਲਾ ਵਾ। ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਬਾਰੇ ਕੁਛ ਵੀ ਕੰਵਰਪਾਲ ਜੀ ਨੇ ਬਿਲਕੁਲ ਸਪਸ਼ਟ ਕਹਿ ਦਿੱਤਾ ਸੀ, ਆਪਣੀ ਸਰਕਾਰ ਨੂੰ ਕਿਹਾ, ਉਹਦੀ ਗੱਲ ਨਹੀਂ ਸੁਣੀ। ਤੁਸੀਂ ਕਿਵੇਂ ਲੋਕਾਂ ਦੇ ਵਿੱਚ ਮੂੰਹ ਲੈ ਕੇ ਜਾਓਗੇ? ਲੋਕਾਂ ਨੇ ਤੁਹਾਨੂੰ ਬੜੇ ਉਤਸ਼ਾਹ ਨਾਲ, ਬਾਨਵੇਂ ਸੀਟਾਂ ਕਿਤੇ ਥੋੜ੍ਹੀਆਂ ਨਹੀਂ ਹੁੰਦੀਆਂ। ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਜਿੰਨਾ ਰੱਖੋਗੇ ਉਹ ਉਨਾ ਹੀ ਹੀਰੋ ਬਣੂਗਾ। ਤੁਸੀਂ ਮੇਰੀ ਇਹ ਗੱਲ ਜਿਹੜੀ ਹੈ ਨਾ, ਸਿੱਖ ਚਿੰਤਕ ਕੌਂਸਲ ਵੱਲੋਂ ਮੈਂ ਕਹਿ ਰਿਹਾ, ਇਹ ਗੱਲ ਨੂੰ ਯਾਦ ਰੱਖਿਓ, ਜਿੰਨਾ ਤੁਸੀਂ ਉਸ ਨੂੰ ਜੇਲ੍ਹ 'ਚ ਰੱਖੋਗੇ ਉਹਦੇ ਨਾਲ ਤੁਹਾਡੀ ਸਰਕਾਰ ਦੀ ਬਦਨਾਮੀ ਹੋਏਗੀ ਅਤੇ ਤੁਸੀਂ ਤੁਹਾਡਾ ਡਾਊਨਫਾਲ ਹੋਏਗਾ। ਅਤੇ ਸਰ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਇੱਕ ਪਾਸੇ ਲੱਗੀ ਹੋਈ ਹੈ। ਤੁਸੀਂ ਆਪਣੇ ਵੱਲੋਂ ਤੁਹਾਨੂੰ ਚਾਹੀਦਾ ਵਾ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਭਾਈ Amritpalsingh ਨੂੰ, ਪਹਿਲਾਂ ਗੱਲ ਹੋਰ ਸੀ, ਹੁਣ ਜਦੋਂ ਲੋਕਾਂ ਨੇ ਫਤਵਾ ਦੇਤਾ, ਤੁਸੀਂ ਪਹਿਲਾਂ ਉਹਦੇ ਕਾਗਜ਼ ਪ੍ਰਵਾਨ ਨਾ ਕਰਦੇ ਜਾਂ ਕੋਈ ਤੁਸੀਂ ਉਹ 'ਤੇ ਕੋਈ ਨਾ ਕੋਈ ਲਾ ਦਿੰਦੇ ਜਿੱਤਣ ਤੋਂ ਪਹਿਲਾਂ ਪਹਿਲਾਂ। ਹੁਣ ਜਦੋਂ ਕਿ ਉਹ ਲੋਕ ਜਿੱਤ ਚੁੱਕੇ ਨੇ ਵੱਡੇ ਫਰਕ ਦੇ ਨਾਲ, ਸਾਰੇ Punjab ਦੇ ਵਿੱਚੋਂ ਵੱਡੇ ਫਰਕ ਦੇ ਨਾਲ ਜਿੱਤੇ ਆ, ਹੁਣ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣਾ ਤੁਹਾਡੇ ਮਾਨ ਸਾਹਿਬ ਤੁਹਾਡੇ ਹੱਕ ਵਿੱਚ ਨਹੀਂ ਜਾ ਰਿਹਾ, ਤੁਹਾਡੇ ਅਗੇਂਸਟ ਜਾ ਰਿਹਾ। ਬੇਸ਼ੱਕ ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਕਰੋ, ਤੁਸੀਂ ਕਹੋ ਵੀ ਮੈਂ ਇੱਕ ਪਾਰਲੀਮੈਂਟ ਦੇ ਮੈਂਬਰ ਲਈ ਨਹੀਂ, ਆਪਣੇ ਪਾਰਲੀਮੈਂਟ ਦਾ ਮੈਂਬਰ ਇੱਕ ਇੱਕ ਨਹੀਂ ਹੁੰਦਾ ਹੈਗਾ, ਲੋਕਾਂ ਦੀ ਆਵਾਜ਼ ਆ। ਤੁਹਾਨੂੰ ਉਹਨਾਂ ਨੂੰ ਛੱਡਣਾ ਚਾਹੀਦਾ ਤੁਰੰਤ, ਜਿੰਨੀ ਛੇਤੀ ਹੋ ਹੋ ਸਕੇ। ਉਹ ਤੁਹਾਡੇ ਕ੍ਰੈਡਿਟ 'ਚ ਜਾਂਦੀ ਹੈ ਗੱਲ, ਉਹ ਤੁਹਾਡੇ ਫੇਵਰ 'ਚ ਜਾਂਦੀ ਹੈ ਗੱਲ। ਜੇਕਰ ਤੁਸੀਂ ਉਹਨਾਂ ਨੂੰ ਰਿਹਾ ਨਹੀਂ ਕਰਦੇ, ਇਹਦੇ ਨਾਲ ਸੈਂਟਰ ਜਿਹੜਾ ਹੈਗਾ ਉਹ ਕਹੂਗਾ ਜੀ ਦੇਖੋ ਅਸੀਂ ਤਾਂ ਕੁਛ ਨਹੀਂ ਕਹਿੰਦੇ, ਅਸੀਂ ਤਾਂ ਕੁਛ ਨਹੀਂ ਕਹਿੰਦੇ ਹੈਗੇ। ਕੱਲ੍ਹ ਨੂੰ ਜੇ ਮੈਂ ਤਾਂ ਕਹਿੰਦਾ ਵੀ ਇਹ ਜਿਹੜੇ ਹੈਗੇ ਆ ਸਾਰੇ ਭਾਈ ਸਰਬਜੀਤ ਸਿੰਘ ਨੂੰ ਵੀ ਮੈਂ ਬੇਨਤੀ ਕਰੂੰਗਾ, ਹੋਰ ਜਿਹੜੇ ਪੰਥ ਦਰਦੀ ਹੈਗੇ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਅੱਜ ਦੇਸ਼ ਦੀ ਨਿਆਂਪਾਲਿਕਾ ਜਿਹੜੀ ਹੈਗੀ ਆ, ਤੂੰ ਕੋਰਟ ਦੇ ਵਿੱਚ ਜਿਵੇਂ ਖਾਲੜਾ ਸਾਹਿਬ ਕਰ ਰਹੇ ਹੈਗੇ, ਉਹ ਇੱਕ ਜ਼ੋਰਦਾਰ ਹੰਭਲਾ ਮਾਰਨ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ, ਵੀ ਇੱਕ ਜਿੱਤੇ ਹੋਏ ਬੰਦੇ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ ਸਰਕਾਰ ਤੋਂ ਵੀ ਉੱਪਰ ਉੱਠ ਕੇ? ਕਿਉਂਕਿ ਜਦੋਂ ਮਾਨ ਨੇ ਇੱਕ ਗੱਲ ਆਪ ਹੀ ਕਹਿ ਦਿੱਤੀ ਹੈ ਕਿ ਜੇ ਕੋਈ ਇੱਦਾਂ ਦੀ ਗੱਲ ਹੋਊਗੀ ਫਿਰ ਅਸੀਂ ਵੀ ਕੀ ਕਰ ਸਕਦੇ ਹੈਗੇ ਹਾਂ। ਸੋ ਇਸ ਕਰਕੇ ਅੱਜ ਅਸੀਂ ਪਹਿਲਾਂ ਤਾਂ Punjab ਸਰਕਾਰ ਨੂੰ ਵੀ ਉਹ ਆਪਣਾ ਇਹ ਮੌਕਾ ਬੜਾ ਸੁਨਹਿਰੀ ਮੌਕਾ ਵਾ, ਲੋਕਾਂ ਦੇ ਵਿੱਚ ਗੱਲ ਜਾਂਦੀ ਆ, ਉਹ ਜਿੱਤੇ ਹੋਇਆਂ ਨੂੰ ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਜੇ ਕਾਂਗਰਸ ਵਾਲੇ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰ ਸਕਦੇ ਆ, ਕਿੱਡੇ ਮਾਣ ਦੀ ਗੱਲ ਹੈ। ਤੁਸੀਂ ਬਈ ਤੁਹਾਨੂੰ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ, ਉਹਦੇ 'ਚ ਸਾਰੇ ਪੰਥ ਉਹਦੇ ਵਿੱਚ ਅੱਜ ਸ਼ਾਮਲ ਹੈ। ਤੁਹਾਨੂੰ ਅਕਾਲੀਆਂ ਨੂੰ ਛੱਡ ਕੇ ਤੁਹਾਨੂੰ ਦਿੱਤਾ ਹੈਗਾ, ਅੱਜ ਤੁਹਾਨੂੰ ਅਕਾਲੀਆਂ ਦੀ ਗੱਲ ਸੁਣਨੀ ਚਾਹੀਦੀ ਹੈ, ਪੰਥ ਦੀ ਗੱਲ ਸੁਣਨੀ ਚਾਹੀਦੀ ਹੈ। ਸੋ ਮੈਂ ਵਾਰ-ਵਾਰ ਅਸੀਂ ਕਹਿ ਰਹੇ ਹਾਂ, ਸਾਰੇ ਮੀਡੀਆ ਵੀ ਕਹਿ ਰਿਹਾ, ਵਕੀਲ ਸਾਹਿਬਾਨ ਸਾਰੇ ਕਹਿ ਰਿਹਾ, ਪੰਥ ਦੀ ਲੋਕਾਂ ਦੀ ਆਵਾਜ਼ ਕਹਿ ਰਹੀ ਹੈ ਕਿ ਮਾਨ ਨੂੰ ਇਹ ਗੱਲ ਜਿਹੜੀ ਹੈਗੀ ਆ ਸਵੀਕਾਰ ਕਰਕੇ ਇਹ ਜਿਹੜੀ ਹੈਗੀ ਆ ਆਪਣੇ ਤੋਂ ਉਹਨਾਂ 'ਤੇ ਐਨ ਐਸ ਏ ਹਟਾ ਕੇ ਉਹਨਾਂ ਨੂੰ ਡਿਬਰੂਗੜ੍ਹ ਤੋਂ ਰਿਹਾ ਕਰਵਾ ਕੇ ਉਹਨਾਂ ਨੂੰ ਘਰ ਘਰ ਭੇਜਣ ਦੀ ਲੋੜ ਆ Punjab ਵਿੱਚ ਅਮਨ ਸ਼ਾਂਤੀ ਦੇ ਲਈ। ਜੇਕਰ ਉਹ ਨਹੀਂ ਕਰਦੇ ਇਹਦੇ ਲਈ ਫਿਰ ਵੀ ਉਹ ਆਪ ਜ਼ਿੰਮੇਵਾਰ ਨੇ, ਉਹ ਆਪ ਜ਼ਿੰਮੇਵਾਰ ਨੇ। ਜੇ ਉਹਨਾਂ ਨੂੰ ਆਹ ਦੇਖੋ, ਇਹ ਤਾਂ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਇੱਥੇ ਪਹਿਲਾਂ ਕਿੰਨੀਆਂ ਸਰਕਾਰਾਂ ਸੀ, ਅਕਾਲੀ ਹੁਣ ਤੁਰੇ ਫਿਰਦੇ ਆ ਨਾ ਵੱਟੋ ਵੱਟ, ਸਾਨੂੰ ਜੀ ਇੱਦਾਂ ਕਰ ਦਿਓ, ਸਾਨੂੰ ਐਂ ਕਰ ਦਿਓ, ਜਥੇਦਾਰ ਕੀ ਕਰ ਦੇਣਗੇ?
ਇੱਕ ਨਾ ਮਾਸਟਰ ਜੀ, ਜਿਵੇਂ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਵੱਲੋਂ ਲੋਕ ਸਭਾ ਦੇ ਵਿੱਚ ਜਿਹੜੀ ਆਵਾਜ਼ ਬੁਲੰਦ ਕੀਤੀ ਆ, ਉੱਥੇ ਹੀ ਜੇ ਮੌਜੂਦਾ ਮੁੱਖ ਮੰਤਰੀ ਨੇ ਉਹ ਭਾਈ ਅੰਮ੍ਰਿਤਪਾਲ ਨੂੰ ਰਿਹਾ ਕਰਨ ਦੇ ਮੂਡ ਵਿੱਚ ਨਹੀਂ ਹੈਗੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਸੰਗਤਾਂ ਵੱਲੋਂ ਵੀ ਡਟ ਕੇ ਇਸ ਲਹਿਰ ਚੱਲ ਰਹੀ ਆ, ਤਾਂ ਸੰਗਤਾਂ ਵਿੱਚ ਇਸ ਗੱਲ ਨੂੰ ਲੈ ਕੇ ਜ਼ਰੂਰ ਇਹ ਸਾਰਿਆਂ ਦਾ ਹੀ ਕਹਿਣਾ ਕਿ ਭਾਈ ਅੰਮ੍ਰਿਤਪਾਲ ਨੂੰ ਜਲਦ ਰਿਹਾ ਹੋਣਾ ਚਾਹੀਦਾ, ਉਹਨਾਂ ਨੂੰ ਸਰਕਾਰਾਂ ਨੂੰ ਕਰ ਦੇਣਾ ਚਾਹੀਦਾ। ਤਾਂ ਆਖਿਰ ਵਿੱਚ ਤੁਸੀਂ ਕੀ ਕਹੋਗੇ?
ਹਾਂ, ਮੈਂ ਤਾਂ ਇਹੀ ਗੱਲ ਕਹਿਣਾ ਵਾ ਕਿ Bhagwantmann ਨੂੰ ਆਪਣਾ ਸੌਕਾ 'ਤੇ ਨਾ ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਇਹਦੇ 'ਚ ਇਹਦੀ ਵਾਹ ਵਾਹ ਵਾ। ਇਹ ਸਿੱਖ ਚਿੰਤਕ ਕੌਂਸਲ, ਪੰਥਕ ਮੋਰਚਾ ਸਰਾਭਾ, ਕੌਮੀ ਇਨਸਾਫ ਮੋਰਚਾ, ਆਹ ਦੇਖੋ ਕੌਮੀ ਇਨਸਾਫ ਮੋਰਚੇ ਦੀਆਂ ਸਾਡੀਆਂ ਕੀ ਗੱਲਾਂ ਨੇ, ਬੰਦੀ ਸਿੰਘ ਰਿਹਾ ਕਰੋ, ਉਹਨੂੰ ਛੱਡਣਾ ਪੈਣਾ ਵਾ। ਜਦੋਂ ਕਿ ਪ੍ਰਧਾਨ ਮੰਤਰੀ ਦੋ ਹਜ਼ਾਰ ਉੱਨੀ ਦੇ ਵਿੱਚ ਕਹਿ ਚੁੱਕੇ ਆ ਵੀ ਅਸੀਂ ਇਹਨਾਂ ਲਈ ਇਹਨਾਂ ਨੂੰ ਛੱਡਣਾ ਵਾ, ਅਤੇ ਫਿਰ ਇਹ ਕਿਉਂ ਨਹੀਂ ਆਵਾਜ਼ ਉਹਦੀ ਬੁਲੰਦ ਕਰਦੇ? ਉਹਨਾਂ ਨੂੰ ਰਿਹਾ ਕਰਕੇ ਫਿਰ ਬੇਅਦਬੀਆਂ ਦਾ ਮਸਲਾ ਜਿਹੜਾ ਹੁਣ ਆਪਣੀ ਕਿੰਨੇ ਸਰਕਾਰ ਨੂੰ ਦੋ ਢਾਈ ਸਾਲ ਹੋ ਗਏ, ਬੇਅਦਬੀਆਂ ਦਾ ਮਸਲਾ ਕੰਵਲਪਾਲ ਸਿੰਘ ਨੇ ਸਾਰਾ ਕੇਸ ਬਣਾ ਕੇ ਸਾਰਾ ਕੁਝ ਦਿੱਤਾ, ਫਿਰ ਆਪਾਂ ਉਹ 'ਤੇ ਕੁਛ ਨਹੀਂ ਕਰ ਸਕੇ। ਇਸੇ ਤਰ੍ਹਾਂ ਅੰਮ੍ਰਿਤਪਾਲ ਦਾ ਜਿਹੜਾ ਸੰਗਤ ਦੀ ਆਵਾਜ਼ ਨੂੰ, ਪੰਥ ਦੀ ਆਵਾਜ਼ ਨੂੰ, ਲੋਕਾਂ ਦੀ ਆਵਾਜ਼ ਨੂੰ ਮਾਨ ਨੂੰ ਸੁਣਨਾ ਚਾਹੀਦਾ ਅਤੇ ਉਹਨਾਂ ਨੂੰ ਬਿਨਾਂ ਦੇਰੀ ਇਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਤਾਂ ਜੋ ਉਹ ਆ ਕੇ ਬਾਹਰ, ਹਾਂ ਬਾਹਰ ਆ ਕੇ ਉਹ ਜਿਹੜਾ ਇੱਕ ਪਾਰਲੀਮੈਂਟ ਦੇ ਮੈਂਬਰ, ਤੁਸੀਂ ਆਹ ਦੇਖੋ ਆਪ ਹੀ ਸਾਰੀ ਮੀਡੀਆ ਕਹਿ ਰਹੇ ਆ ਕਿ ਕਿੰਨੇ ਬੰਦੇ ਜਿਹੜੇ ਹੈਗੇ ਆ ਜਿਹੜੇ ਬਲਾਤਕਾਰੀ ਅੰਦਰ ਬੈਠੇ ਹੈਗੇ ਆ ਪਾਰਲੀਮੈਂਟ ਦੇ ਵਿੱਚ, ਜਿਹੜੇ ਦੂਸਰੇ ਬੈਠੇ ਆ, ਕਈਆਂ ਦੇ ਕਿੰਨੇ ਕੇਸ ਚੱਲਦੇ ਹੈਗੇ ਆ, ਉਹ ਦੋ ਸੌ ਤੋਂ ਉੱਪਰ ਉਹਨਾਂ ਦੀ ਗਿਣਤੀ ਹੈ।
ਉਹਨਾਂ ਦੇ ਜਦੋਂ ਉਹਨਾਂ ਉਹ ਬੈਠੇ ਆ ਅਤੇ ਸਾਡੇ ਦੇ ਵਾਲੇ ਪਾਰਲੀਮੈਂਟ ਦੇ ਮੈਂਬਰ ਦੇ ਤਾਂ ਕੋਈ ਐਡਾ ਵੱਡਾ ਦੋਸ਼ ਹੀ ਨਹੀਂ ਹੈ ਜਿਹੜਾ ਆਪਾਂ ਉਹਨਾਂ ਨੂੰ ਅਜਨਾਲੇ ਵਾਲਾ ਲਾਉਂਦੇ ਹਾਂ ਜਾਂ ਕੋਈ ਹੋਰ ਥਾਣੇ ਆ, ਕੋਈ ਕੁਛ ਨਹੀਂ। ਉੱਥੇ ਤਾਂ ਸਾਰਾ ਪੁਲਿਸ ਵਾਲੇ ਉਹਨਾਂ ਦੇ ਹੱਕ ਦੇ ਵਿੱਚ ਸੀਗੇ, ਆਪ ਹੀ ਉਹਨਾਂ ਨੇ ਸਾਰਾ ਕੁਛ ਕੀਤਾ ਹੈਗਾ, ਕੋਈ ਐਲੀਗੇਸ਼ਨ ਸਿੱਧ ਹੀ ਨਹੀਂ ਹੋਇਆ। ਸੋ ਇਸ ਕਰਕੇ ਸਿੱਖ ਚਿੰਤਕ ਕੌਂਸਲ ਬੜੇ ਜ਼ੋਰ ਦੇ ਨਾਲ, ਪੰਥਕ ਮੋਰਚਾ ਸਰਾਭਾ ਇਹ ਭਗਵੰਤ ਮਾਨ ਨੂੰ ਕਹਿੰਦਾ ਹੈ ਵੀ ਇਹ ਲੋਕਾਂ ਦੀ ਆਵਾਜ਼ ਨੂੰ, ਫਤਵੇ ਨੂੰ ਸੁਣੋ, ਭਾਈ ਅਮਰ ਸਿੰਘ ਨੂੰ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਰਿਹਾ ਕਰੋ ਤਾਂ ਜੋ ਉਹ ਲੋਕਾਂ ਦੀ ਆਵਾਜ਼ ਜਿਹੜੀ ਹੈਗੀ ਜਿਹੜੀ ਉਹ ਪਾਰਲੀਮੈਂਟ ਪਹੁੰਚਾਉਣ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਹੀਂ ਤਾਂ ਫਿਰ ਹਲਕੇ ਦੇ ਲੋਕ ਜਿਹੜੇ ਹੈਗੇ ਆ ਕੱਲ੍ਹ ਨੂੰ ਉਹ ਜਦੋਂ ਜ਼ੋਰ ਪਾਉਣਗੇ ਫਿਰ ਵੀ ਤੁਹਾਨੂੰ ਰਿਹਾ ਕਰਨਾ ਹੀ ਪੈਣਾ। ਅਤੇ ਅੱਜ ਤੁਸੀਂ ਤੁਹਾਡੇ ਹੱਥ ਵਿੱਚ ਆ ਸਾਰਾ ਕੁਛ, ਤੁਸੀਂ ਅੱਜ ਬਜਾਏ ਕਿ ਲੋਕ ਸਾਰਾ ਖਡੂਰ ਹਲਕਾ ਉੱਠ ਕੇ ਸੜਕਾਂ 'ਤੇ ਆ ਜਾਵੇ ਅਤੇ ਤੁਸੀਂ ਉਦੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੂੰ ਰਿਹਾ ਕਰੋ। ਅਤੇ ਦੇਸ਼ ਦੀ ਨਿਆਂਪਾਲਿਕਾ ਜਿਹੜੀ ਹੈਗੀ, ਮੈਂ ਤਾਂ ਕਹੂੰਗਾ ਜਿਹੜੇ ਸਾਡੇ ਵਕੀਲ ਹੈਗੇ ਆ, ਚਾਹੇ ਕੌਮੀ ਇਨਸਾਫ ਮੋਰਚੇ ਦੇ ਆ ਅਮਰ ਸਿੰਘ ਚਾਹਲ ਸਾਹਿਬ ਜਾਂ ਹੋਰ ਦੂਸਰੇ ਇਨਸਾਫ ਪਸੰਦ ਜੋ ਜਮਹੂਰੀਅਤ ਨੂੰ ਪਿਆਰ ਕਰਦੇ ਹੈਗੇ ਆ, Punjab Punjabi ਪੰਜਾਬੀਅਤ ਨਾਲ ਪਿਆਰ ਕਰਦੇ ਆ, ਉਹਨਾਂ ਨੂੰ ਕੋਰਟ ਦੇ ਵਿੱਚ ਜਿਹੜੀ ਆਪਣੀ ਹਾਈ ਕੋਰਟ ਹੈਗੀ ਆ ਜਿਹੜੀ ਆਪਣੀ ਚੰਡੀਗੜ੍ਹ, Punjab ਹਰਿਆਣਾ ਹਾਈ ਕੋਰਟ ਇੱਥੇ, ਅਤੇ ਨਾਲ ਦੀ ਨਾਲ ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਜ਼ੋਰ ਦੇ ਨਾਲ ਲੜਨਾ ਚਾਹੀਦਾ। ਅਤੇ ਉਹ ਸਪੀਕਰ ਵਾਲੀ ਚਿੱਠੀ ਜਿਹੜੀ ਹੈਗੀ ਆ, ਜਿਹੜੀ ਭੇਜੀ ਹੋਈ ਆ ਵੀ ਅੰਮ੍ਰਿਤਪਾਲ ਨੇ ਵੀ ਭੇਜੀ ਆ ਵੀ ਮੈਨੂੰ ਜਿਹੜਾ ਹੈਗਾ ਉਹ ਸਪੀਕਰ ਵੀ ਉਹ ਚਿੱਠੀ ਦੱਬ ਕੇ ਬੈਠਾ ਹੈਗਾ ਵੀ ਜਿਹੜਾ ਹੈਗਾ ਮੈਨੂੰ ਪਾਰਲੀਮੈਂਟ ਦੇ ਵਿੱਚ ਜਿਹੜਾ ਆਉਣ ਦਾ ਮੌਕਾ ਦਿੱਤਾ ਜਾਵੇ। ਇਹ ਸਾਰੇ ਜਿਹੜਾ ਹੈਗਾ ਸਾਨੂੰ ਸਮੁੱਚੇ ਤੌਰ 'ਤੇ ਅੱਜ ਲੋੜ ਹੈਗੀ ਆ ਇਸ ਨੂੰ ਮਸਲੇ ਨੂੰ ਜਿੰਨੀ ਜਲਦੀ ਹੋ ਸਕੇ ਨਜਿੱਠ ਲੈਣਾ ਚਾਹੀਦਾ। ਇਹ Punjab ਦੇ ਹੱਕ ਦੇ ਵਿੱਚ ਆ, Punjab ਦੇ ਫੇਵਰ ਦੇ ਵਿੱਚ ਆ, Punjab ਦੇ ਲੋਕਾਂ ਦੀ ਆਵਾਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।